ਪਿਤਾ ਜੀ ਜਿਹੜੇ ਸੀਗੇ ਉਹ ਟੀਚਰ ਸੀਗੇ।
ਜੀ।
ਮੇਰੀ ਮਾਤਾ ਹਾਊਸ ਵਾਈਫ ਸੀ।
ਜੀ।
ਤੇ ਬਾਕੀ ਮੇਰਾ ਇੱਕ ਬ੍ਰਦਰ ਆ, ਉਹਨੇ ਵੀ ਹਾਈ ਲੈਵਲ ਦੀ ਪੜ੍ਹਾਈ ਕੀਤੀ ਆ।
ਅੱਛਾ ਜੀ।
ਛੋਟਾ ਬ੍ਰਦਰ ਸੀਗਾ, ਉਹਨੇ ਕੰਪਿਊਟਰ ਕੋਰਸ ਕੀਤਾ ਸੀ।
ਜੀ। ਜੀ।
ਤੇ ਇੱਕ ਮੇਰੀ ਭੈਣ ਸੀ, ਉਹਨੇ ਸਟਾਫ ਨਰਸ ਦਾ ਕੋਰਸ ਕੀਤਾ ਸੀ।
ਅੱਛਾ ਜੀ।
ਸਿਰਫ ਇੱਕ ਵਿੱਚੋਂ ਮੈਂ ਹੀ ਬਚ ਗਿਆ ਸੀ, ਮੈਂ ਵੀ ਪਲੱਸ 2 ਕੀਤੀ ਆ।
ਓਕੇ।
ਤੇ ਪਹਿਲਾਂ ਛੋਟੇ ਬ੍ਰਦਰ ਦੀ ਡੈਥ ਹੋ ਚੁੱਕੀ ਆ ਕੁਝ ਸਮਾਂ ਪਹਿਲਾਂ।
ਚਾਰ ਜਣੇ। ਓਕੇ। ਉਹਨਾਂ ਨੂੰ ਕੀ ਹੋਇਆ ਸੀਗਾ?
ਉਹ ਡਰਿੰਕ ਕਰਦੇ ਸੀ।
ਅੱਛਾ ਜੀ।
ਤੇ ਉਹਦੀ ਡੈਥ ਹੋ ਚੁੱਕੀ ਆ। ਫਿਰ ਡੈਡੀ ਦੀ ਵੀ ਡੈਥ ਹੋ ਚੁੱਕੀ ਆ, ਮੰਮੀ ਦੀ ਵੀ ਡੈਥ ਹੋ ਚੁੱਕੀ ਆ।
ਅੱਛਾ, ਮੰਮੀ ਪਾਪਾ ਨੂੰ ਕੀ ਹੋਇਆ ਸੀ? ਕਿੰਨਾ ਸਮਾਂ ਹੋ ਗਿਆ ਉਹਨਾਂ ਦੀ ਡੈਥ ਹੋਈ ਨੂੰ?
ਉਹ ਸੋਚਣੇ ਵਾਲੀ ਗੱਲ ਹੈ ਜੇ ਕੋਈ ਸੋਚੇ ਤਾਂ।
ਜੀ।
ਮੈਂ ਪਿੱਛੇ ਜੇ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ।
ਕੀ ਪ੍ਰੋਬਲਮ ਆਈ ਸੀ?
ਉਹ ਮੇਰੇ ਲਿਵਰ 'ਚ ਪ੍ਰੋਬਲਮ ਆ ਗਈ ਹੈ।
ਅੱਛਾ ਜੀ।
ਤੇ ਚਲੋ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਭਰਾ ਸੀ ਵੱਡਾ, ਉਹਨੇ ਵੀ ਨਹੀਂ ਪੁੱਛਿਆ ਮੈਨੂੰ ਵੀ ਕੀ ਹੋਇਆ ਤੈਨੂੰ ਕੀ ਨਹੀਂ।
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੁੰਡਾ ਤੁਹਾਡਾ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਕੋਈ ਨਾ ਕੋਈ ਨਵਾਂ ਵਿਸ਼ਾ ਔਰ ਨਵੀਂ ਸਟੋਰੀ ਲੈ ਕੇ ਆਪਣੇ ਚੈਨਲ ਦੇ ਉੱਤੇ ਆਉਂਦੇ ਆ। ਅੱਜ ਜਿਹੜੀ ਆਪਾਂ ਤੁਹਾਨੂੰ ਸਟੋਰੀ ਦੇ ਨਾਲ ਸਟੋਰੀ ਸਾਂਝੀ ਕਰਨ ਆਏ ਹੈਗੇ ਆ, ਉਹ ਸਟੋਰੀ ਸੁਣ ਕੇ ਤੁਹਾਡੇ ਆਪਣੇ ਲੂੰ ਕੰਡੇ ਖੜੇ ਹੋ ਜਾਣਗੇ। ਇਹ ਸਟੋਰੀ ਨੂੰ ਬੜੇ ਧਿਆਨ ਨਾਲ ਸੁਣਨਾ ਔਰ ਜਿਨ੍ਹਾਂ ਦੀ ਇਹ ਸਟੋਰੀ ਹੈਗੀ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਦੇਖੀਆਂ ਹੈਗੀਆਂ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਉਹਨਾਂ ਦੇ ਮੂੰਹੋਂ ਉਹਨਾਂ ਦੀ ਸਟੋਰੀ ਸੁਣਾਂਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੇਰੇ ਨਾਲ ਮੌਜੂਦ ਹੈ ਕਮਲਜੀਤ ਸਿੰਘ ਜੀ। ਕਮਲਜੀਤ ਸਿੰਘ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ।
ਸਵਾਗਤ ਆ ਤੁਹਾਡਾ ਵੀ ਜੀ।
ਤੇ ਕਮਲਜੀਤ ਸਿੰਘ ਜੀ, ਜਿਹੜੀ ਤੁਸੀਂ ਆਪਣੀ ਸਟੋਰੀ ਮੇਰੇ ਨਾਲ ਆਫ ਕੈਮਰਾ ਸਾਂਝੀ ਕੀਤੀ ਸੀਗੀ, ਆਪਾਂ ਉਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਝੱਲੀਆਂ ਹੈਗੀਆਂ ਔਰ ਉਹ ਔਂਕੜਾਂ ਸਾਨੂੰ ਕਿਵੇਂ ਆਈਆਂ ਹੈਗੀਆਂ ਔਰ ਕਦੋਂ ਤੋਂ ਆਈਆਂ ਹੈਗੀਆਂ, ਆਪਾਂ ਉਸ ਵਿਸ਼ੇ ਤੇ ਗੱਲ ਕਰਾਂਗੇ। ਪਹਿਲਾਂ ਤਾਂ ਸਾਨੂੰ ਤੁਸੀਂ ਆਪਣੇ ਬਾਰੇ ਦੱਸਣਾ ਕਿ ਵੀ ਸਾਡੀ ਫੈਮਿਲੀ 'ਚ ਕੌਣ ਕੌਣ ਹੈਗਾ ਔਰ ਤੁਸੀਂ ਕੀ ਕਰਦੇ ਹੋ।
ਠੀਕ ਹੈ। ਦੇਖੋ ਜੀ, ਮੇਰੇ ਪਿਤਾ ਜੀ ਜਿਹੜੇ ਸੀਗੇ ਉਹ ਟੀਚਰ ਸੀਗੇ।
ਜੀ।
ਮੇਰੀ ਮਾਤਾ ਹਾਊਸ ਵਾਈਫ ਸੀ।
ਜੀ।
ਤੇ ਬਾਕੀ ਮੇਰਾ ਇੱਕ ਬ੍ਰਦਰ ਆ, ਉਹਨੇ ਵੀ ਹਾਈ ਲੈਵਲ ਦੀ ਪੜ੍ਹਾਈ ਕੀਤੀ ਆ।
ਅੱਛਾ ਜੀ।
ਛੋਟਾ ਬ੍ਰਦਰ ਸੀਗਾ, ਉਹਨੇ ਕੰਪਿਊਟਰ ਕੋਰਸ ਕੀਤਾ ਸੀ।
ਜੀ। ਜੀ।
ਤੇ ਇੱਕ ਮੇਰੀ ਭੈਣ ਸੀ, ਉਹਨੇ ਸਟਾਫ ਨਰਸ ਦਾ ਕੋਰਸ ਕੀਤਾ ਸੀ।
ਅੱਛਾ ਜੀ।
ਸਿਰਫ ਇੱਕ ਵਿੱਚੋਂ ਮੈਂ ਹੀ ਬਚ ਗਿਆ ਸੀ, ਮੈਂ ਵੀ ਪਲੱਸ 2 ਕੀਤੀ ਆ।
ਓਕੇ।
ਤੇ ਪਹਿਲਾਂ ਤਾਂ ਸਭ ਕੁਝ ਠੀਕ ਠਾਕ ਹੀ ਚੱਲ ਰਿਹਾ ਸੀ ਜ਼ਿੰਦਗੀ 'ਚ।
ਅੱਛਾ, ਪੜ੍ਹਾਈ ਕਰਨ ਤੋਂ ਬਾਅਦ ਤੁਸੀਂ ਕੋਈ ਨੌਕਰੀ ਪੇਸ਼ਾ ਜਾਂ ਕੋਈ ਕੰਮ ਸਿੱਖਿਆ?
ਨੌਕਰੀ ਮੈਂ ਮੈਡੀਕਲ ਸਟੋਰ ਤੇ 10 ਸਾਲ ਕੀਤੀ।
ਓਕੇ।
ਹਾਂਜੀ। ਉੱਦਾਂ ਮੇਰਾ 16 ਸਾਲ ਦਾ ਐਕਸਪੀਰੀਅੰਸ ਹੈ ਮੈਡੀਕਲ ਲਾਈਨ ਦਾ।
ਠੀਕ ਹੈ। ਅੱਛਾ ਜੀ।
ਤੇ ਫਿਰ ਉਹ ਤੋਂ ਬਾਅਦ 'ਚ ਮੇਰੇ ਭਰਾ ਦਾ ਵੱਡੇ ਦਾ ਵਿਆਹ ਹੋਇਆ।
ਅੱਛਾ ਜੀ।
ਉਸ ਤੋਂ ਬਾਅਦ 'ਚ ਮੇਰੀ ਲਵ ਮੈਰਿਜ ਹੋਈ।
ਓਕੇ, ਤੁਸੀਂ ਵੱਡੇ ਹੋ ਜਾਂ ਛੋਟੇ ਹੋ?
ਨਹੀਂ, ਮੇਰੇ ਤੋਂ ਵੱਡਾ ਇੱਕ ਬ੍ਰਦਰ ਆ।
ਅੱਛਾ ਜੀ।
ਉਹ ਤੋਂ ਛੋਟਾ ਮੈਂ ਆ, ਮੇਰੇ ਤੋਂ ਛੋਟਾ ਇੱਕ ਹੋਰ ਸੀ, ਤਾਂ ਉਹ ਤੋਂ ਛੋਟੀ ਸੀ ਸਿਸਟਰ।
ਠੀਕ ਹੈ ਜੀ। ਠੀਕ ਹੈ ਜੀ, ਯਾਨੀ ਕਿ ਤਿੰਨ ਭੈਣ ਭਰਾ।
ਹਾਂਜੀ, ਚਾਰ, ਮਤਲਬ ਤਿੰਨ ਭਰਾ ਅਤੇ ਇੱਕ ਭੈਣ।
ਅੱਛਾ ਜੀ। ਤਿੰਨ ਭਰਾ ਤੇ ਇੱਕ ਭੈਣ, ਠੀਕ ਹੈ, ਚਾਰ ਜਣੇ।
ਅਤੇ ਛੋਟੇ ਬ੍ਰਦਰ ਦੀ ਡੈਥ ਹੋ ਚੁੱਕੀ ਆ ਕੁਛ ਸਮਾਂ ਪਹਿਲਾਂ।
ਓਕੇ। ਉਹਨਾਂ ਨੂੰ ਕੀ ਹੋਇਆ ਸੀਗਾ?
ਉਹ ਡਰਿੰਕ ਕਰਦੇ ਸੀ ਅਤੇ ਉਹਦੀ ਡੈਥ ਹੋ ਚੁੱਕੀ ਆ।
ਅੱਛਾ ਜੀ।
ਫਿਰ ਡੈਡੀ ਦੀ ਵੀ ਡੈਥ ਹੋ ਚੁੱਕੀ ਆ, ਮੰਮੀ ਦੀ ਵੀ ਡੈਥ ਹੋ ਚੁੱਕੀ ਆ।
ਅੱਛਾ, ਮੰਮੀ ਪਾਪਾ ਨੂੰ ਕੀ ਹੋਇਆ ਸੀ? ਕਿੰਨਾ ਸਮਾਂ ਹੋ ਗਿਆ ਉਹਨਾਂ ਦਾ ਡੈਥ ਹੋਈ ਨੂੰ?
ਹੋਇਆ ਉਹਨਾਂ ਨੂੰ 2 ਕੁ ਸਾਲ ਹੋਏ।
ਅੱਛਾ ਜੀ।
ਡੈਡੀ ਨੂੰ ਤਾਂ ਹਾਰਟ ਦੀ ਪ੍ਰੋਬਲਮ ਸੀ, ਹਾਰਟ ਅਟੈਕ ਹੋ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਛੋਟੇ ਦੀ ਹੋ ਗਈ। ਛੋਟੇ ਦਾ ਲਗਾਅ ਜਿਹੜਾ ਮੰਮੀ ਨਾਲ ਜ਼ਿਆਦਾ ਸੀ ਅਤੇ ਮਾਤਾ ਨੇ ਫਿਰ ਉਹਦਾ ਗਮ ਲੈ ਲਿਆ।
ਅੱਛਾ ਜੀ। ਅੱਛਾ ਜੀ।
ਇੱਕ ਮਹੀਨੇ ਦੇ ਵਿੱਚ ਵਿੱਚ ਹੀ ਡੈਥ ਹੋ ਗਈ ਦੋਨਾਂ ਦੀ।
ਦੋਨੇ ਮਾਂ ਪੁੱਤ ਦੀ ਇੱਕ ਮਹੀਨੇ ਦੇ ਵਿੱਚ ਵਿੱਚ ਡੈਥ ਹੋ ਗਈ। ਠੀਕ ਹੈ ਜੀ।
ਅਤੇ ਮੇਰੀ ਲਵ ਮੈਰਿਜ ਹੋਈ ਸੀ, ਘਰ ਦੇ ਮੇਰੇ ਖਿਲਾਫ ਸੀ,
ਅੱਛਾ ਜੀ, ਜਾਣੀ ਤੁਹਾਡੇ ਮਾਂ ਬਾਪ ਸਪੋਰਟ ਨਹੀਂ ਕਰਦੇ ਸੀ?
ਪਰ ਬਿਲਕੁਲ ਸਪੋਰਟ ਨਹੀਂ ਕਰਦੇ ਸੀ। ਮੇਰੇ ਡੈਡੀ ਨੇ ਕਿਹਾ ਸੀ ਵੀ ਇਸ ਲੜਕੀ ਨੂੰ ਛੱਡ ਦੇ, ਤੂੰ ਬਾਅਦ 'ਚ ਪਛਤਾਊਂਗਾ।
ਅੱਛਾ ਜੀ।
ਤਾਂ ਵਾਕਈ ਉਹਨਾਂ ਦੀ ਗੱਲ ਸੱਚੀ ਹੋਈ।
ਅੱਛਾ ਜੀ। ਅੱਛਾ ਜੀ।
ਉਦੋਂ ਤਾਂ ਮੈਂ ਉਹਨੂੰ ਰੱਖ ਲਿਆ, 5 ਦਿਨ ਮੈਂ ਅੰਦਰ ਵੀ ਰਿਹਾ ਉਹਦੇ ਕਰਕੇ। ਚਲੋ ਬਾਅਦ 'ਚ ਠੀਕ ਠਾਕ ਰਹੀ, ਬੜੀ ਸੋਹਣੀ ਰਹੀ। ਡੈਡੀ ਦੀ ਡੈਥ ਹੋ ਗਈ ਅਤੇ ਪਹਿਲਾਂ ਤਾਂ ਉਹ ਬੋਲਦੇ ਚਾਲਦੇ ਨਹੀਂ ਸੀ, ਫਿਰ
ਕੁੜੀ ਦਾ ਪਰਿਵਾਰ ਸਹਿਮਤ ਸੀ ਤੁਹਾਡੇ ਨਾਲ?
ਨਹੀਂ, ਸਹਿਮਤ ਨਹੀਂ ਸੀ।
ਠੀਕ ਹੈ ਜੀ।
ਬਾਅਦ 'ਚ ਉਹ ਹੋਏ ਸਾਲ ਡੇਢ ਸਾਲ ਬਾਅਦ, ਜਦੋਂ ਬੇਟੀ ਹੋ ਗਈ ਮੇਰੇ।
ਓਕੇ।
ਅਤੇ ਫਿਰ ਅਸੀਂ ਗਏ, ਫਿਰ ਉਹ ਬੜਾ ਸੋਹਣਾ ਸੀ। ਇਹਦਾ ਜਿਹੜਾ ਮਤਲਬ ਦਾਦਾ ਸੀਗਾ, ਉਹ ਬਹੁਤ ਚੰਗੀ ਤਰ੍ਹਾਂ ਨਾਲ ਮੇਰੇ ਨਾਲ ਰਹਿੰਦਾ ਸੀਗਾ ਅਤੇ ਉਹਨੇ ਕੁਛ ਨਹੀਂ ਇੱਦਾਂ ਦੀ ਗੱਲਬਾਤ ਕੀਤੀ।
ਠੀਕ ਹੈ ਜੀ। ਠੀਕ ਹੈ ਜੀ।
ਆਉਣ ਜਾਣ ਹੋ ਗਿਆ। ਇਹ ਤਾਂ ਬੜੀ ਸੋਹਣੀ ਰਹੀ, ਇੱਥੇ ਘਰ ਦਾ ਕੰਮ ਕਰਦੀ ਸੀ ਆਪਣਾ। ਪਹਿਲਾਂ ਤਾਂ ਨਹੀਂ ਕਰਦੀ ਸੀ, ਮੈਂ ਹੀ ਕਰਦਾ ਸੀਗਾ। ਉਸ ਤੋਂ ਬਾਅਦ 'ਚ ਇਹ ਫਿਰ ਕਰਨ ਲੱਗ ਪਈ ਕੰਮ।
ਕਮਲ ਜੀ, ਜਿਸ ਘਰ ਵਿੱਚ ਤੁਸੀਂ ਰਹਿ ਰਹੇ ਹੋ, ਇਹ ਘਰ ਆਪਣਾ ਜਾਂ ਇਹਦੇ ਵਿੱਚ ਤੁਸੀਂ ਕੌਣ ਕੌਣ ਰਹਿ ਰਹੇ ਹੋ?
ਇਸ 'ਚ ਫਿਲਹਾਲ ਮੈਂ ਇਕੱਲਾ ਹੀ ਹਾਂ।
ਅੱਛਾ ਜੀ। ਤੇ ਇਕੱਲੇ ਦਾ ਫਿਰ ਤੁਹਾਡਾ ਰੋਟੀ ਪਾਣੀ ਦਾ ਕਿਵੇਂ ਹੁੰਦਾ?
ਰੋਟੀ ਪਾਣੀ ਮੇਰੇ ਯਾਰ ਦੋਸਤ ਲੈ ਆਉਂਦੇ ਆ, ਜਿੱਥੇ ਮੈਂ ਕੰਮ ਕਰਦਾ maruti suqai 'ਚ।
ਅੱਛਾ ਜੀ।
ਉਹ ਮੇਰੇ ਨਾਲ ਬਹੁਤ ਕਰਦੇ ਆ, ਜਿੱਦਾਂ ਭਰਾਵਾਂ ਵਾਂਗੂ ਕਰਦੇ ਆ।
ਠੀਕ ਹੈ ਜੀ।
ਰੋਟੀ ਉਹ ਤਾਂ ਮੇਰੇ ਇੱਥੇ ਘਰ ਵੀ ਪਹੁੰਚਾ ਦਿੰਦੇ ਜੇ ਮੇਰੇ ਤੋਂ ਨਾ ਜਾ ਹੋਵੇ।
ਅੱਛਾ ਜੀ।
ਹਾਂਜੀ।
ਤੇ ਉੱਦਾਂ ਆਪਣੀ ਨਿੱਜੀ ਮਰਾ ਦੀ ਜ਼ਿੰਦਗੀ ਵਿੱਚ ਕੀ ਕੀ ਔਕੜਾਂ ਤੁਹਾਨੂੰ ਆਉਂਦੀ ਆ?
ਔਕੜਾਂ ਤਾਂ ਹੁਣ ਮੈਂ ਬੱਚਿਆਂ ਦੀ ਯਾਦ ਆਉਂਦੀ ਆ। ਹੈਂ, ਬੱਚੇ ਲਏ, ਕੁੜੀ ਮੁੰਡਾ।
ਕਿੰਨੇ ਬੱਚੇ ਆਪਣੇ? ਕੁੜੀ ਮੁੰਡਾ। ਉਹ ਹੁਣ ਆਪਣੀ ਵਾਈਫ ਕੋਲ ਰਹਿ ਰਹੇ ਹਨ?
ਉਹ ਉੱਥੇ ਰਹਿ ਰਿਹਾ ਮੁੰਡਾ। ਪਹਿਲਾਂ ਇੱਥੇ ਇੱਕ ਸਾਲ ਰਿਹਾ ਸੀ ਮੇਰੇ ਤੋਂ, ਬਾਅਦ 'ਚ ਮੈਂ ਕੰਮ 'ਤੇ ਗਿਆ ਸੀ, ਉਹ ਮਗਰੋਂ ਪਤਿਆ ਕੇ ਲੈ ਗਈ ਉਹਨੂੰ ਵੀ।
ਅੱਛਾ ਜੀ। ਅੱਛਾ ਜੀ।
ਪਰ ਉਹ ਆਉਣ ਨੂੰ ਇੱਥੇ ਕਾਹਲੇ ਆ।
ਅੱਛਾ ਜੀ।
ਤੇ ਹੁਣ ਤੁਸੀਂ ਜਿਹੜਾ ਬਿਨਾਂ ਫੈਮਿਲੀ ਤੋਂ, ਬੱਚਿਆਂ ਤੋਂ ਦੂਰ, ਮਾਂ ਬਾਪ ਤਾਂ ਚਲੋ ਤੁਹਾਡੇ ਡੈਥ ਹੋ ਗਈ ਹੈ ਨਾ, ਵਾਈਫ ਵੀ ਆਪਣੇ ਮਾਪੇ ਘਰ ਰਹਿ ਰਹੀ ਹੈਗੀ ਆ, ਫਿਰ ਇਹੋ ਜਿਹੀ ਜ਼ਿੰਦਗੀ ਨੂੰ ਆਪਾਂ ਕਿਵੇਂ ਬਤੀਤ ਕਰਦੇ ਆ?
ਡੈਥ ਹੋ ਗਈ। ਉਹੋ ਹੀ ਤਾਂ ਗੱਲ ਆ, ਉਹੀ ਸੋਚਣੇ ਵਾਲੀ ਗੱਲ ਆ, ਜੇ ਕੋਈ ਸੋਚੇ ਤਾਂ।
ਜੀ।
ਮੈਂ ਪਿੱਛੇ ਜਿਹੇ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ।
ਕੀ ਪ੍ਰੋਬਲਮ ਆਈ ਸੀ?
ਉਹ ਮੇਰੇ ਲਿਵਰ 'ਚ ਪ੍ਰੋਬਲਮ ਆ ਗਈ ਹੈ।
ਅੱਛਾ ਜੀ।
ਅਤੇ ਚਲੋ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਭਰਾ ਸੀ ਵੱਡਾ, ਉਹਨੇ ਵੀ ਨਹੀਂ ਪੁੱਛਿਆ ਮੈਨੂੰ ਵੀ ਕੀ ਹੋਇਆ ਤੈਨੂੰ, ਕੀ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ। ਉਹ ਕੀ ਕੰਮ ਕਰਦੇ ਆ?
ਇੱਕ ਦਿਨ ਉਹ ਸੋਲਰ ਸਿਸਟਮ ਦਾ ਕੰਮ ਕਰਦਾ।
ਠੀਕ ਹੈ ਜੀ।
ਕਿਸੇ ਨੇ ਨਹੀਂ ਪੁੱਛਿਆ। ਫਿਰ ਮੇਰਾ ਇੱਕ ਦੋਸਤ ਸੀ, ਉਹਨੂੰ ਮੈਂ ਫੋਨ ਕੀਤਾ ਵੀ ਮੈਂ ਕਿਹਾ ਵੀ ਮੇਰਾ ਕੰਮ ਬਹੁਤ ਖਰਾਬ ਆ ਅਤੇ ਤੂੰ ਆ ਜਾ ਫਟਾਫਟ। ਉਹ 10 ਮਿੰਟਾਂ 'ਚ ਪਹੁੰਚ ਗਿਆ।
ਅੱਛਾ ਜੀ।
ਘਰ ਵਾਲੀ ਮੇਰੀ ਆਈ ਉੱਦਣ, ਉਹਨੇ ਸਰਪੰਚ ਨੇ ਫੋਨ ਕੀਤਾ ਕਿ ਆਣ ਕੇ ਤਾਂ ਉਹ ਬਿਮਾਰ ਜ਼ਿਆਦਾ ਆ।
ਅੱਛਾ।
ਆਈ ਉਹ ਜਿੱਦਾਂ ਆਮ ਬੰਦੇ ਆਉਂਦੇ ਆ ਹੈ ਨਾ ਪੁੱਛਣ ਵੀ ਤੇਰਾ ਕੀ ਹਾਲ ਚਾਲ, ਹਾਲ ਚਾਲ ਪੁੱਛਣ, ਕੁਝ ਨਹੀਂ ਪੁੱਛਿਆ, ਮੇਰੀ ਹਾਲਤ ਹੀ ਨਹੀਂ ਸੀ ਦੱਸਣੇ ਵਾਲੀ।
ਹੂੰ ਹੂੰ ਹਾਲ ਚਾਲ ਪੁੱਛਣਾ।
ਉਹ ਫਿਰ ਮੈਨੂੰ ਲੈ ਗਏ ਤਾਂ ਰਸਤੇ 'ਚ ਮੈਨੂੰ ਕਹਿੰਦੀ ਉਹਨੂੰ ਕਹਿ ਦੇ ਆਪਣੇ ਦੋਸਤ ਨੂੰ ਵੀ ਪੈਸੇ ਦੇ ਦੇ, ਜੇ ਉਹਨੇ ਹੀ ਪੈਸੇ ਦੇਣੇ ਸੀ ਫਿਰ ਤੂੰ 2 ਸਾਲ ਬਾਅਦ ਕੀ ਕਰਨਾ ਈ। ਯਾਨੀ ਕਿ ਉਹਦਾ ਕੋਈ ਲਗਾਵ ਨਹੀਂ, ਉਹਨੂੰ ਸਿਰਫ ਘਰ ਨਾਲ ਮਤਲਬ ਆ, ਮੇਰੇ ਨਾਲ ਕੋਈ ਮਤਲਬ ਨਹੀਂ।
ਅੱਛਾ। ਠੀਕ ਆ।
ਅਤੇ ਫਿਰ ਚਲੋ ਪਰਮਾਤਮਾ ਦੀ ਕਿਰਪਾ, ਆਪਾਂ ਕਿਸੇ ਨਾਲ ਨਹੀਂ ਬੁਰਾ ਕੀਤਾ। ਮੈਂ ਹੌਲੀ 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 ਠੀਕ ਹੋ ਗਿਆ, ਪਰ ਤੰਗ ਬੜਾ ਰਿਹਾ ਮੈਂ, ਇੱਕ 2-3 ਮਹੀਨੇ ਬੜਾ ਤੰਗ ਰਿਹਾ।
ਠੀਕ। ਕਿੰਨਾ ਟਾਈਮ ਤੋਂ ਆਪਾਂ ਨੂੰ ਪ੍ਰੋਬਲਮ ਲੀਵਰ ਦੀ ਚੱਲਦੀ ਸੀ?
ਪ੍ਰੋਬਲਮ ਕਿਤੇ ਪਹਿਲਾਂ ਸੀਗੀ ਉਹ, ਯਾਨੀ ਕਿ ਮੈਨੂੰ ਇਹ ਮਹਿਸੂਸ ਨਹੀਂ ਹੋਈ, ਉਹ ਮਹਿਸੂਸ 3-4 ਮਹੀਨੇ ਪਹਿਲਾਂ ਯਕਦਮ ਹੀ ਹੋਈ।
ਅੱਛਾ ਜੀ। ਅੱਛਾ ਜੀ।
ਅਤੇ ਉਹਨੇ ਹੁਣ ਆਪਣਾ ਫੁੱਲ ਅਸਰ ਦਿਖਾਇਆ ਹੋਇਆ ਇਸ ਟਾਈਮ ਵੀ।
ਅੱਛਾ ਜੀ।
ਤੰਗ ਮੈਂ ਰਹਿੰਦਾ ਆ, ਪਰ ਹੁਣ ਦੱਸਣਾ ਇੱਥੇ ਕਿਹਨੂੰ, ਕੰਧਾਂ ਨੂੰ, ਜਦ ਕੋਈ ਹੈ ਹੀ ਨਹੀਂ ਤਾਂ ਦੱਸਣਾ ਕਿਹਨੂੰ ਆ।
ਜੀ।
ਅਤੇ ਫਿਰ ਹੁਣ ਇੱਦਾਂ ਹੀ ਔਖਾ ਟਾਈਮ ਕੱਟ ਰਿਹਾ ਮੈਂ। ਹੋਰ ਮੈਂ ਕਿਸੇ ਸੰਸਥਾ ਨਾਲ ਕੰਟੈਕਟ ਤਾਂ ਨਹੀਂ ਕੀਤਾ, ਯਾਰਾਂ ਦੋਸਤਾਂ ਨੂੰ ਕਿਹਾ ਸੀਗਾ ਵੀ ਇਲਾਜ ਕਰਾ ਲਓ।
ਉਹ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾ ਹੈਗੀਆਂ ਜਿਹੜੀਆਂ ਹਰ ਲਗਭਗ ਅੱਜ ਕੱਲ੍ਹ ਤਾਂ ਹਰੇਕ ਪਿੰਡ 'ਚ। ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੰਸਥਾ ਹੈ ਨਹੀਂ ਜਿਹਨੇ ਤੱਕ ਤੁਸੀਂ ਪਹੁੰਚ ਕੀਤੀ ਕਿ ਮੇਰਾ ਇਲਾਜ ਹੋ ਜਾਏ?
ਸਾਡੇ ਪਿੰਡ ਵਿੱਚ ਹੈਗੀ ਆ ਸੰਸਥਾ, ਉਹ ਪਿੰਡ ਦੇ ਲੋਕ।
ਕਿੰਨੇ ਸਮੇਂ ਤੋਂ ਕੰਮ ਕਰਦੇ ਸੀ?
ਮੈਨੂੰ 1 ਸਾਲ ਹੋ ਗਿਆ।
ਕੀ ਉਹਨਾਂ ਨੇ ਕੋਈ ਹੈਲਪ ਕੀਤੀ ਹੋਵੇ?
ਉਹਨਾਂ ਨੇ ਕੋਈ ਹੈਲਪ ਨਹੀਂ ਕੀਤੀ, ਕਿਉਂਕਿ ਉੱਥੇ ਪਿੰਡ ਦਾ ਇੱਕ ਬੰਦਾ ਲੱਗਾ ਆ, ਉਹ ਮੇਰੇ ਨਾਲ ਖੁੰਦਕਬਾਜੀ ਖਾਂਦਾ ਆ ਪਿੰਡ ਦੇ ਆਹ ਮਸਲੇ ਕਰਕੇ।
ਜਿਹੜੇ
ਉਹਨੇ ਮੇਰੇ ਨਾਲ ਮਤਲਬ ਮੇਰੇ ਹੈਲਪ ਹੋਣ ਹੀ ਨਹੀਂ ਦਿੱਤੀ।
ਠੀਕ ਆ।
ਹਾਂਜੀ।
ਅਤੇ ਜਿਹੜੀ ਇੱਥੇ ਲੋਕਲ ਜਾਂ ਕੋਈ ਟਾਂਡੇ ਜਾਂ ਕਿਤੇ ਹੋਰ ਆਸ ਪਾਸ ਦੇ ਪਿੰਡਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹਨਾਂ ਤੱਕ ਪਹੁੰਚ ਕਰਨੀ ਸੀ।
ਪਹੁੰਚ ਹੁਣ ਮੈਂ ਭਾਜੀ ਕਿਸ ਤਰ੍ਹਾਂ ਕਰ ਸਕਦਾ? 12 ਘੰਟੇ ਤਾਂ ਮੈਂ ਉੱਥੇ ਡਿਊਟੀ ਕਰਦਾ।
ਜੀ।
ਡਿਊਟੀ ਕਰਨ ਤੋਂ ਪਹਿਲਾਂ ਡੇ ਡਿਊਟੀ ਸੀ, ਆਣ ਕੇ ਇੱਥੇ ਸ਼ਾਮ ਨੂੰ 7 ਵਜੇ ਤੱਕ ਘਰ ਪਹੁੰਚਦਾ। ਇੱਕ ਦਿਨ ਛੁੱਟੀ ਹੁੰਦੀ, ਉਸ ਦਿਨ ਕੱਪੜੇ ਧੋਣੇ ਹੁੰਦੇ, ਹੋਰ ਕੋਈ ਕੰਮ ਹੈ ਨਾ ਮਾੜਾ ਮੋਟਾ ਝਾੜੂ ਤੱਕ, ਮੇਰੇ ਕੋਲ ਟਾਈਮ ਕਿਹੜੇ ਵੇਲੇ?
ਜੀ।
ਇਹ ਹੀ ਆ, ਫੋਨ 'ਤੇ ਕੰਟੈਕਟ ਕਰ ਸਕਦਾ ਆ, ਪਰ ਮੇਰੇ ਕੋਲ ਨੰਬਰ ਨਹੀਂ ਮੈਨੂੰ ਉਹਨਾਂ ਦੇ ਮਿਲੇ।
ਜੀ।
ਇਹ ਪ੍ਰੋਬਲਮ ਪਈ।
ਅਤੇ ਹੁਣ ਤੁਹਾਡੀ ਪ੍ਰੋਬਲਮ ਜਿਹੜੀ ਬਿਮਾਰੀ ਦੀ, ਜਿਹੜੇ ਲੀਵਰ ਦੀ ਬਿਮਾਰੀ ਲੱਗੀ ਆ, ਉਹ ਕਿੰਨੇ ਕੁ ਪਰਸੈਂਟ ਸੈੱਟ ਹੈਗੀ ਆ?
ਉਹ ਹੋਊਗੀ 20-30%।
ਯਾਨੀ ਕਿ ਦਵਾਈ ਚੱਲਦੀ ਪਈ ਆ?
ਦਵਾਈ ਚੱਲਦੀ ਹੈ।
ਤੇਰਾ ਕਿੰਨੇ ਕੁ ਟਾਈਮ ਦਾ ਇਲਾਜ ਹੈਗਾ?
ਪ੍ਰੋਬਲਮ ਮੈਨੂੰ ਇੱਕ ਨਹੀਂ ਨਾ ਹੈਗੀ, ਮੈਨੂੰ ਪ੍ਰੋਬਲਮਾਂ ਬਹੁਤ ਸਾਰੀਆਂ। ਮੈਨੂੰ ਕਾਲਾ ਪੀਲੀਆ ਵੀ ਆ।
ਅੱਛਾ ਜੀ।
ਦੋਨੇ ਲੱਤਾਂ ਮੇਰੀਆਂ ਫ੍ਰੈਕਚਰ ਆ, ਟੁੱਟ ਚੁੱਕੀਆਂ ਆ।
ਉਹ ਕਿਵੇਂ ਟੁੱਟੀਆਂ ਸੀ?
ਇਹ ਮੇਰਾ ਐਕਸੀਡੈਂਟ ਹੋ ਗਿਆ ਸੀ।
ਅੱਛਾ, ਉਹ ਕਦੋਂ?
ਇਹ ਹੋਇਆ ਸੀਗਾ ਅੱਜ ਤੋਂ 7-8 ਸਾਲ ਪਹਿਲਾਂ।
ਅੱਛਾ ਜੀ।
ਇੱਕ ਐਕਸੀਡੈਂਟ ਹੋਇਆ, ਉਹ ਵੀ ਟੈਨਸ਼ਨਾਂ ਕਰਕੇ, ਆਹੀ ਘਰ ਦੀਆਂ ਟੈਨਸ਼ਨਾਂ ਦੀ ਵਜ੍ਹਾ ਨਾਲ ਹੀ ਇਹ ਐਕਸੀਡੈਂਟ ਹੋਇਆ। ਉਸ ਤੋਂ ਬਾਅਦ 'ਚ ਮੈਂ ਦੂਜਾ ਕੰਮ ਕਰਦਾ ਸੀ tanda, ਉੱਥੇ ਮੈਂ ਉਦੋਂ ਵੀ ਇਹ ਹੈ ਨਹੀਂ ਸੀ ਇੱਥੇ, ਆਪਣੇ ਪੇਕੇ ਹੀ ਰਹਿੰਦੀ ਸੀ।
ਅੱਛਾ ਜੀ। ਅੱਛਾ।
ਉਸ ਟੈਨਸ਼ਨ ਦੇ ਵਿੱਚ ਮੈਂ ਤੀਜੀ ਮੰਜ਼ਿਲ ਤੋਂ ਡਿੱਗ ਪਿਆ।
ਓਏ ਹੋਏ।
ਉਹ ਮੇਰੀ ਰੀੜ੍ਹ ਦੀ ਹੱਡੀ ਵੀ ਹਿੱਲ ਗਈ ਉਹ ਆ ਸਾਰੀ।
ਤੀਜੀ ਮੰਜ਼ਿਲ ਤੋਂ ਛਾਲ ਮਾਰੀ ਸੀ ਜਾਂ ਡਿੱਗ ਪਏ?
ਛਾਲ ਨਹੀਂ ਮਾਰੀ ਸੀ, ਛਾਲ ਕੱਲ੍ਹ ਹੀ ਮਾਰਨੀ ਸੀ ਮੈਂ। ਕੁਰਸੀਆਂ ਲੈ ਕੇ ਆਉਂਦਾ ਸੀਗਾ, ਆਹ ਹੀ ਸੋਚੀ ਜਾਂਦਾ ਸੀ ਘਰ ਦੇ ਬਾਰੇ।
ਕਾਹਦਾ ਕੰਮ ਕਰਦੇ ਸੀ ਤੀਜੀ ਮੰਜ਼ਿਲ ਤੇ?
ਰੇਲਿੰਗ ਨਹੀਂ, ਉਹ ਸਟੀਲ ਫਰਨੀਚਰ ਦੀ ਦੁਕਾਨ ਸੀ।
ਓਕੇ।
ਉਹਨੂੰ ਰੇਲਿੰਗ ਨਹੀਂ ਲੱਗੀ ਸੀ। ਜਿੱਦਾਂ ਹੀ ਮੈਂ ਆ ਰਿਹਾ ਸੀ, ਇੱਦਾਂ ਮੋੜ 'ਚੋਂ ਕੁਰਸੀ ਵੱਜੀ ਖੂੰਜੇ 'ਚ। ਜਿੱਦਾਂ ਮੈਂ ਇੱਦਾਂ ਸੰਭਲਣ ਲੱਗਾ, ਪਿੱਛੇ ਪੈਰ ਰੱਖਣ ਲੱਗਾ ਤਾਂ ਪਿੱਛੇ ਦਾ ਕੁਛ ਵੀ ਨਹੀਂ ਸੀਗਾ, ਰੇਲਿੰਗ ਹੈ ਹੀ ਨਹੀਂ ਸੀ। ਉੱਥੋਂ ਸਿੱਧਾ ਹੀ ਇੱਦਾਂ ਆ ਗਿਆ, ਥੱਲੇ ਡਿੱਗਿਆ, ਥੱਲਿਓਂ ਪਿੱਲਰ 'ਚ ਵੱਜਿਆ ਮੇਰਾ ਸਿਰ, ਫਿਰ ਤਿਲਕ ਕੇ ਟੈਲਾਂ ਤੋਂ ਵੱਜਦਾ ਪੌੜੀਆਂ 'ਚ ਕੱਲੀ ਕੱਲੀ ਬੇਸਮੈਂਟ 'ਚ ਜਾ ਕੇ ਫਿਰ ਪਿੱਲਰ 'ਚ ਵੱਜਿਆ। ਯਾਨੀ ਕਿ ਮੈਨੂੰ ਦਿਸਣੋਂ ਹਟ ਗਿਆ ਸੀ, ਮੈਨੂੰ ਕੁਛ ਨਹੀਂ ਦਿਸਦਾ ਸੀ।
ਸਿਰ 'ਚ ਸੱਟ ਲੱਗਣ ਲੱਗ ਗਿਆ।
ਮੈਨੂੰ ਅੱਧੇ ਘੰਟੇ ਬਾਅਦ ਬੰਦੇ ਦਿਸਣ ਲੱਗੇ।
ਤੇ ਫਿਰ ਉਸ ਟਾਈਮ ਕਿੱਥੇ ਇਲਾਜ ਹੋਇਆ ਆਪਣਾ?
ਉਸ ਟਾਈਮ ਮਾਲਕ ਜਿਹੜੇ ਉਹ ਡਰ ਗਏ ਸੀਗੇ ਵੀ ਕੰਮ ਹੋ ਗਿਆ ਖਰਾਬ। ਮੈਂ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਮੇਰੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ, ਇੰਨੀ ਭਿਆਨਕ ਮੇਰੇ ਦਰਦ ਹੁੰਦੀ ਸੀ।
ਅੱਛਾ।
ਫਿਰ ਉਹ ਲੈ ਗਏ, ਉਹਨਾਂ ਨੇ ਉੱਥੇ ਹੋਸਪਿਟਲ 'ਚ ਖੜ੍ਹਿਆ ਚੌਹਾਨ ਦੇ, ਉੱਥੇ ਮਾੜਾ ਮੋਟਾ ਇਲਾਜ ਕਰਾਇਆ, ਫਿਰ ਉਹ ਮੈਨੂੰ ਘਰ ਛੱਡ ਗਏ।
ਅੱਛਾ।
ਮੁੜ ਕੇ ਉਹਨਾਂ ਨੇ ਵੀ ਨਹੀਂ ਮੇਰੀ ਬਾਤ ਪੁੱਛੀ।
ਉਹ ਤੋਂ ਬਾਅਦ ਕੋਈ ਟ੍ਰੀਟਮੈਂਟ ਕਰਾਇਆ ਹੋਵੇ ਬਾਅਦ ਚੋਂ?
ਉਸ ਤੋਂ ਬਾਅਦ 'ਚ ਫਿਰ ਮੈਂ ਖੁਦ ਡਾਕਟਰ ਹਾਂ ਤਾਂ ਮੈਂ ਆਪਣਾ ਇਲਾਜ ਫਿਰ ਆਪ ਹੀ ਕੀਤਾ ਤਾਂ ਚੱਲਣ ਜੋਗਾ ਹੋਇਆ।
ਠੀਕ ਆ, ਠੀਕ ਆ।
ਉਸ ਤੋਂ ਬਾਅਦ 'ਚ ਆਹ ਮੇਰਾ ਘਰ ਜਿਹੜਾ ਨਾਲ ਦਾ ਹੈ ਮੰਮੀ ਹੁਣਾਂ ਵਾਲਾ, ਇਹਦੀ ਛੱਤਾਂ ਡਿੱਗਣੇ ਵਾਲੀਆਂ ਸੀ ਤਾਂ ਮੇਰੀ ਸਿਸਟਰ ਉੱਧਰ ਰਹਿੰਦੀ ਸੀ। ਅਤੇ ਮੈਂ ਸੋਚਿਆ ਵੀ ਮੈਂ ਤਾਂ ਇੱਧਰ ਰਹਿੰਦਾ, ਰਾਤ ਬਰਾਤੇ ਕੋਈ ਉਹਦੇ ਉੱਪਰ ਛੱਤ ਨਾ ਡਿੱਗ ਜਾਵੇ, ਦੋ ਘਰ ਦੇ ਜੀਅ ਤਾਂ ਇੱਕ ਮਹੀਨੇ 'ਚ ਜਾ ਚੁੱਕੇ ਆ।
ਅੱਛਾ ਜੀ।
ਅਤੇ ਚਲੋ ਉਹਦਾ ਬਾਰੇ ਸੋਚਿਆ ਹੈ ਨਾ, ਉਹ ਮੈਂ ਛੱਤ ਉਧੇੜਦਾ ਸੀਗਾ, ਡੇਢ ਖਾਨਾ ਉਧੇੜ ਲਿਆ, ਅੱਧਾ ਰਹਿ ਗਿਆ ਸੀ, ਉਹ ਮਿੱਟੀ ਇਕੱਠੀ ਕਰਦਾ ਸੀਗਾ, ਉਹ ਭਾਰ ਪੈ ਗਿਆ, ਉਹ ਉਹਦੇ ਵਿੱਚ ਡਿੱਗ ਪਿਆ ਅਤੇ ਉਹ ਅੱਧੀ ਛੱਤ ਮੇਰੇ ਉੱਪਰ ਡਿੱਗ ਪਈ।
ਜੀ ਜੀ ਜੀ।
ਫਿਰ ਦੁਬਾਰਾ ਸੱਟਾਂ ਲੱਗ ਗਈਆਂ।
ਅੱਛਾ ਜੀ। ਯਾਨੀ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸੱਟਾਂ ਨੇ ਤੁਹਾਡਾ ਖਹਿੜਾ ਨਹੀਂ ਛੱਡਿਆ।
ਨਾਲ ਨਾਲ ਹੀ ਚੱਲ ਰਿਹਾ, ਨਾਲ ਹੀ ਫਿਰ।
ਥੋੜ੍ਹਾ ਜਿਹਾ ਸੈੱਟ ਹੁੰਦੇ ਆ ਫੇਰ ਲੱਗ ਜਾਂਦੀ, ਸੱਟ ਹੁੰਦੇ ਆ ਫੇਰ ਲੱਗ ਜਾਂਦੀ। ਤੇ
ਬੜਾ ਔਖਾ ਟਾਈਮ ਆ ਜੀ, ਕੋਈ ਨਹੀਂ ਪੁੱਛਣੇ ਵਾਲਾ। ਰੋਟੀ ਪਾਣੀ ਤੋਂ ਵੀ ਔਖਾ ਮੈਂ। ਸ਼ਾਮ ਨੂੰ ਆਉਂਦਾ, ਆਪਣੇ ਕੱਪੜੇ ਧੋਂਦਾ ਆ, ਉਹ ਸੁੱਕਣੇ ਪਾ ਕੇ ਸਵੇਰ ਨੂੰ ਪਾ ਕੇ ਫਿਰ ਤੁਰ ਪਈਦਾ ਆ। ਰੋਟੀ ਉੱਥੇ ਮੁੰਡੇ ਲੈ ਆਉਂਦੇ, ਕਈ ਵਾਰ ਨਹੀਂ ਲਿਆਉਂਦੇ, ਕਈ ਵਾਰ ਭੁੱਖੇ ਵੀ ਸੌਂ ਜਾਈਦਾ ਆ।
ਜੀ।
ਇੰਨੇ ਮਾੜੇ ਹਾਲਾਤ ਚੱਲ ਰਹੇ, ਪਰ ਉਸ ਔਰਤ ਦੇ ਮਨ ਦੇ ਵਿੱਚ ਕੋਈ ਨਹੀਂ। ਬੱਚਿਆਂ ਨੂੰ ਬਹੁਤ ਆ ਮੇਰੇ ਨਾਲ ਲਗਾਵ, ਉਹ ਆਉਣਾ ਚਾਹੁੰਦੇ ਆ।
ਉਹ ਜਦੋਂ ਮੈਂ ਜਾਂਦਾ ਕਿਤੇ।
ਤੇ ਤੁਸੀਂ ਇੱਥੇ ਕਿਸੇ ਆਪਣੇ ਪਿੰਡ ਦੇ ਸੱਜਣ ਮਿੱਤਰ ਜਾਂ ਕਿਸੇ ਆਪਣੇ ਸਰਪੰਚ ਪੰਚ ਦੇ ਨਾਲ ਗੱਲ ਕਰਕੇ ਦੇਖਣੀ ਸੀ।
ਭਾਜੀ, ਗੱਲ ਕਿਹਨਾਂ ਕਰਾਂ, ਸਾਰੇ ਤਾਂ ਉਹਨਾਂ ਰਲੇ ਆ ਪੰਚ ਸਰਪੰਚ, ਉਹਨਾਂ ਦੀ ਵਜ੍ਹਾ ਦੇ ਨਾਲ ਹੀ ਤਾਂ ਮੇਰਾ ਘਰ ਉੱਜੜ ਗਿਆ, ਪੰਚਾਂ ਸਰਪੰਚਾਂ ਦੀ ਨਾਲ।
ਦੇਖੋ, ਚਲੋ ਇਹ ਤਾਂ ਤੁਹਾਡੇ ਆਪਣੇ
ਹੁਣ ਜੇ ਮੈਂ ਤੁਹਾਨੂੰ ਖੁੱਲ੍ਹ ਕੇ ਦੱਸਾਂ ਤਾਂ ਫਿਰ ਪੂਰੀ ਕਹਾਣੀ।
ਮੈਂ ਸਮਝਦਾ ਜੀ ਚੀਜ਼ ਨੂੰ।
ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ, ਉਲਟਾ ਮੇਰਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ।
ਬਾਕੀ ਦੇਖੋ ਜੀ, ਆਪਣੇ ਘਰ ਦੇ ਹਨਾ, ਜੇ ਕਹਿੰਦੇ ਜੇ ਚਾਰ ਘਰ 'ਚ ਭਾਂਡੇ ਉਹ ਖੜਕਦੇ ਹੀ ਹੁੰਦੇ ਆ, ਪਰ ਜ਼ਿਆਦਾ ਖੜਕ ਗਏ।
ਜ਼ਿਆਦਾ ਖੜਕ ਗਏ, ਬਹੁਤ ਜ਼ਿਆਦਾ ਖੜਕ ਗਏ।
ਠੀਕ ਹੈ, ਜ਼ਿਆਦਾ ਖੜਕ ਗਏ। ਪਰ ਇੱਕ ਮੀਆਂ ਬੀਵੀ ਇੱਕ ਗੱਡੀ ਦੇ ਦੋ ਪਹੀਏ ਹੁੰਦੇ ਆ, ਠੀਕ ਆ, ਦੋਨੇ ਜੇ ਤਾਂ ਸਹੀ ਸਲਾਮਤ ਚੱਲਣ ਤਾਂ ਫੈਮਿਲੀ ਵਧੀਆ ਚੱਲਦੀ ਆ। ਜੇਕਰ ਦੋਨਾਂ ਦੇ ਵਿੱਚੋਂ ਇੱਕ 'ਚ ਨੁਕਸ ਪੈ ਜਾਏ ਤੇ ਫਿਰ ਗੱਡੀ ਲੀਹ ਤੋਂ ਉਤਰਦੀ ਜਾਂਦੀ ਆ।
ਭਾਜੀ, ਮੈਂ ਪਲੱਸ 2 ਕਰਕੇ, ਮੇਰੇ ਡੈਡੀ MA BEd honour ਸੀਗੇ ਉਸ ਟਾਈਮ 'ਚ, ਜਦੋਂ ਲੋਕੀ ਕੋਰੇ ਅਨਪੜ੍ਹ ਹੁੰਦੇ ਸੀ।
ਜੀ।
ਪਿੰਡ ਦੇ ਵਿੱਚ ਉਹੀ ਸਿਰਫ ਇੱਕ ਪੜ੍ਹੇ ਲਿਖੇ ਸੀਗੇ ਅਤੇ ਉਹਨਾਂ ਕੋਲ ਚਿੱਠੀਆਂ ਪੜ੍ਹਾਉਣ ਆਉਂਦੇ ਸੀ ਅਤੇ ਉਹਨਾਂ ਦੀ ਬਹੁਤ ਇੱਜ਼ਤ ਸੀ ਇਸ ਪਿੰਡ ਦੇ ਵਿੱਚ ਵੀ, ਇਲਾਕੇ ਦੇ ਵਿੱਚ ਵੀ।
ਜੀ। ਜੀ।
ਪਰ ਇਸ ਔਰਤ ਨੇ ਆਣ ਕੇ ਨਾ ਸਾਡੇ ਖਾਨਦਾਨ ਦੀ ਮਿੱਟੀ 'ਚ ਮਿਲਾ ਦਿੱਤੀ।
ਕੋਈ ਜ਼ਮੀਨ ਜਾਇਦਾਦ ਆਪਣਾ?
ਜ਼ਮੀਨ ਦਾ ਇਹਦਾ ਥੋੜ੍ਹੀ ਸੀਗੀ, ਉਹ ਪਾਣੀ ਪੂਣੀ ਹੈ ਨਹੀਂ ਸੀਗਾ, ਉਹ ਵੀ ਡੈਡੀ ਨੇ ਫਿਰ ਦੇ ਦਿੱਤੀ ਸੀ।
ਓਕੇ।
ਹਾਂਜੀ।
ਜਾਣੀ ਕਿ ਹੁਣ ਰੁਜ਼ਗਾਰ ਦਾ ਸਾਧਨ ਜਿਹੜਾ ਤੁਹਾਡਾ ਹੈਗਾ ਉਹ ਸਿਰਫ ਉਹ ਸਿਕਿਉਰਿਟੀ ਗਾਰਡ ਦੀ ਜੋਬ ਆ।
ਬਸ ਉਹ ਹੀ ਰੋਜ਼ ਕਮਾਉਣਾ ਅਤੇ ਰੋਜ਼ ਹੀ ਖਾਣਾ।
ਰੋਜ਼ ਹੀ ਕਮਾਉਣਾ, ਰੋਜ਼ ਹੀ ਖਾਣਾ, ਇੱਦਾਂ ਹੀ ਜ਼ਿੰਦਗੀ ਚੱਲੀ ਜਾਂਦੀ ਹੈ। ਤੇ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਦਰਸ਼ਕ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਲਵ ਮੈਰਿਜ ਨਾ ਭਰਾ ਕਰਾਓ, ਆਪਣੇ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਕਰਾਓ, ਨਹੀਂ ਤਾਂ ਮੇਰੇ ਵਾਂਗੂ ਰਹੋਗੇ। ਇਹ 100 ਚੋਂ 1% ਹੀ ਕਾਮਯਾਬ ਹੁੰਦੀ ਹੈ, ਨਹੀਂ ਤਾਂ ਨਹੀਂ ਹੁੰਦੀ।
ਠੀਕ ਹੈ ਜੀ। ਦੋਸਤੋ, ਇਹ ਸਨ ਸਾਡੇ ਨਾਲ ਕਮਲਜੀਤ ਸਿੰਘ ਜੀ। ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਪਿਆਰ ਦਿਓਗੇ। ਉਹ ਜਿਹੜੀ ਅੱਜ ਦੀ ਕਾਫੀ ਇੰਟਰਸਟਿੰਗ ਸਟੋਰੀ ਹੈਗੀ ਆ, ਔਰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਦੱਸਣਾ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।